ਅੱਜ ਮੇਰੇ ਕੋਲ ਹੁਣੇ ਹੀ ਸ਼ਾਇਦ ਗਾਇਕ ਆ ਮੰਡਾਓ ਹਾਂਜੀ ਵੀਰ ਸਿੰਘ ਉਹ ਆਏ ਥੇ ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਕਿ ਉਹ ਜਿਹੜਾ ਪ੍ਰੋਗਰਾਮ ਉੱਥੇ ਹੋਇਆ ਉਸ ਪ੍ਰੋਗਰਾਮ ਦੇ ਬਾਰੇ ਮੈਨੂੰ ਪਤਾ ਹੀ ਨਹੀਂ ਦਾਦਾ ਤੇ ਮੈਨੂੰ ਬਾਅਦ ਚ ਪਤਾ ਲੱਗਾ ਤੋਂ ਇਥੇ ਆਪਣਾ ਮਾਫੀ ਨਾਮਾ ਲੈ ਕੇ ਗਏ ਬਾਕੀ ਦੇਖੋ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਦੁਬਾਰਾ ਕਹਿਣਾ ਜਿਹੜੀਆਂ ਸ਼ਤਾਬਦੀਆਂ ਵਾਂ ਸ਼ਤਾਬਦੀਆਂ ਬੜੇ ਚਿਰਾਂ ਤੋਂ ਮਨਾਇਆ ਜਾਂਦੀਆਂ। ਔਰ ਇਹਦੇ ਵਿੱਚ ਇਹ ਹੁੰਦਾ ਕਿ ਜਿਵੇਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ 500 ਸਾਲਾ ਪ੍ਰਕਾਸ਼ ਪੁਰਬ ਹੀ 1900 ਤੇ 69 ਦੇ ਵਿੱਚ ਤਾਂ ਉਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਣੀ ਚਾਹੀਦੀ। ਸਰਕਾਰ ਨੇ ਐਲਾਨ ਕੀਤਾ ਹੁਣ ਤਾਂ 1999 ਦੇ ਵਿੱਚ 300 ਸਾਲਾ ਖਾਲਸੇ ਦਾ ਸਾਜਨਾ ਦੇਵ ਸੀ। ਉਦੋਂ ਵਿਰਾਸਤੇ ਖਾਲਸਾ ਹੁੰਦ ਦੇ ਵਿੱਚ ਆਇਆ ਤੇ ਹੋਰ ਬੜਾ ਕੁਝ। ਰੈਸ਼ ਸ਼ਤਾਬਦੀ ਕਾਲ ਦੀ ਇੱਥੇ ਅੰਮ੍ਰਿਤਸਰ ਦੇ ਵਿੱਚ ਆ ਜੀਬੀਸੀ ਨੂੰ ਹੁੰਦੀ ਲੈਂਦੇ। ਇਹਦੇ ਤੋਂ ਇਲਾਵਾ ਸ਼ਤਾਬਦੀਆਂ ਪਹਿਲਾਂ ਵੀ ਮਨਾਉਂਦੇ ਰਹੀਆਂ ਤੇ ਆਪਸੀ ਤਾਲਮੇਲ ਹੁੰਦਾ। ਦੇਖੋ ਜਿਹੜੇ ਤੇ ਪੰਥ ਦੇ ਕੰਮ ਕਰਨ ਵਾਲੇ ਆ ਉਹ ਪੰਥ ਹੀ ਕਰਦਾ ਆ। ਸਰਮੌਰ ਸਿੱਖ ਸੰਸਥਾਵਾਂ ਕਰਦੀਆਂ ਆ। ਉਹਨਾਂ ਨੂੰ ਪਤਾ ਹੁੰਦਾ ਉਹਦੀ ਪਰੰਪਰਾ ਕੀ ਆ ਉਹਦੀ ਮਰਿਆਦਾ ਕੀ ਆ ਆਮ ਕਰਕੇ ਕੀਂਦਾ ਵੀ ਸਰਕਾਰਾਂ ਨੂੰ ਨਹੀਂ ਪਤਾ ਹੁੰਦਾ ਵੀ ਮਰਿਆਦਾ ਕੀ ਆ ਪਰੰਪਰਾ ਕੀ ਆ ਫਿਰ ਗਲਤੀਆਂ ਕਰ ਲੈਂਦੇ ਆ ਤੇ ਮੈਂ ਉਦੋਂ ਵੀ ਕਿਹਾ ਸੀ ਵੀ ਇਹ ਕਰਕੇ ਇਹੋ ਜੇ ਕੰਮ ਇਹ ਪੰਥ ਨੂੰ ਕਰਨ ਦੇਣ ਇਹਨਾਂ ਦੇ ਜਿਹੜੇ ਕੰਮ ਇਹ ਆਪਣੇ ਕਰ ਲੈਣ ਹਾਂ ਸ਼ਤਾਬਦੀ ਦੇ ਵਿੱਚ ਬੜਾ ਕੁਝ ਕਰਨ ਵਾਲਾ ਸਰਕਾਰ ਲਈ ਹੈ ਤੇ ਇਹਨਾਂ ਨੂੰ ਕਰਨਾ ਚਾਹੀਦਾ ਔਰ ਉਹ ਕਰਕੇ ਸਿੱਖ ਜਗਤ ਇਹਨਾਂ ਨੂੰ ਸ਼ੋਭਾ ਹੀ ਦੇਊਗਾ ਜੇ ਉਹ ਕਰ ਦਿੰਦੇ ਆ ਅਰੋਵਿਸ਼ ਸ਼ਤਾਬਦੀ ਮਨਾਉਣਾ ਹੀ ਆ ਕਿਉਂਕਿ ਜੇ ਵਣ ਮਾਲੋ ਵੀ ਜਦੋਂ ਝੰਡਾ ਚੜਾਇਆ ਜਾਂਦਾ ਉਹ ਤੇ ਮੁੱਖ ਮੰਤਰੀ ਨੇ ਚੜਾਉਣਾ ਤੇ ਜੇ ਕੋਈ ਦੂਜਾ ਬੰਦਾ ਜਾ ਕੇ ਕਹੇ ਮੈਂ ਚੜਾਉਂਗਾ ਤੋ ਕਿਸੇ ਨੇ ਮੰਨਣਾ ਵਾ ਉਹਨਾਂ ਦਾ ਅਧਿਕਾਰ ਖੇਤਰ ਆ ਨਾ ਇਦਾਂ ਹੀ ਜਿਹੜੇ ਮर्याਦਾ ਨਾਲ ਸੰਬੰਧਤ ਆ ਉਹ ਪੰਥ ਦਾ ਅਧਿਕਾਰ ਖੇਤਰ ਉਥੇ ਕਿਸੇ ਨੂੰ ਦਖਲਦਾਜੀ ਨਹੀਂ ਕਰਨੀ ਚਾਹੀਦੀ ਤੋ ਮੈਂ ਇਹ ਕਹਿਣਾ ਕਿ ਜਿਹੜੀ ਸ਼ਤਾਬਦੀ ਆ ਫਿਰ ਸਰਕਾਰ ਧਿਆਨ ਦੇਵੇ ਅਤ ਤੁਸੀਂ ਅੰਮ੍ਰਿਤਸਰ ਦੇੋਂ ਸਾਰੇ ਗੁਰੂ ਕੇ ਮਹਿਲ ਗਲੀਆਂ ਵੇਖੀਆਂ ਉਥੇ ਇਥੇ ਅੱਛੇ ਕਾਤਾ ਵੀ ਆਈਆਂ ਆਂ ਕੁਛ ਸੰਗਤ ਵੱਲੋਂ ਵੀ ਜੋ ਦਰਸ਼ਨ ਕਰਨ ਚਾਹੀਦਾ ਤੇ ਬਾਰਾ ਕੁੱਤੇ ਹੀ ਬਹੁਤ ਆ ਤਾਂ ਗੁਰੂ ਕੇ ਮਹਿਲ ਗੁਰੂ ਤੇਗ ਬਹਾਦਰ ਪਾਸ਼ਾ ਦਾ ਪ੍ਰਕਾਸ਼ ਸਥਾਨ ਨੂੰ ਇਸ ਕਰਕੇ ਸਰਕਾਰ ਉਥੇ ਕਰਿਓ ਦੀ ਦੇਖ ਸਵਾਰੇ ਗਲੀਆਂ ਵਧੀਆ ਕਰੇ ਬਾਬਾ ਬਕਾਲਾ ਵਾ ਵੱਲਾ ਵਾ ਆਨੰਦਪੁਰ ਸਾਹਿਬ ਆ ਇਹ ਵੀ ਸਰਕਾਰ ਦੇ ਤਾਂ ਇਹ ਕੁਛ ਕਰੂਗੀ ਇਹ ਵੀ ਸ਼ਤਾਬਦੀਆਂ ਮਨਾਉਣਾ ਹੀ ਆ। ਉਹ ਸਰਕਾਰ ਨੂੰ ਇਹ ਕੁਛ ਕਰਨਾ ਚਾਹੀਦਾ। ਇਹ ਕਰਨ ਵਾਲੇ ਜਿਹੜੇ ਕਾਰਜ ਆ ਇਹ ਸਰਕਾਰ ਦੇ ਆ। ਦੂਜੀ ਗੱਲ ਜਿਹੜਾ ਭਾਸ਼ਾ ਉਹ ਭਾਗ ਆ। ਮੈਨੂੰ ਨਹੀਂ ਪਤਾ ਤਾਂ ਕੀ ਨਾਮ ਆ ਜਿਹੜਾ ਵੀ ਉਹਦਾ ਡਾਇਰੈਕਟਰ ਆ। ਉਹਨਾਂ ਨੇ ਜਿਹੇ ਤਰੀਕੇ ਦੇ ਨਾਲ ਜਾਂ ਪੰਜਾਬ ਸਰਕਾਰ ਨੇ ਖਾਸ ਕਰਕੇ ਕੋਈ ਇਹਨਾਂ ਦਾ ਕੀ ਨਾਮ ਉਹਦਾ ਮਿਨਿਸਟਰ ਦਾ ਮੋਜੋ ਸਿੰਘ ਪੈਸ ਅੱਛਾ। ਉਹ ਮੰਤਰੀ ਜਿਹੜਾ ਉੱਥੇ ਉਹ ਕਹਿ ਰਿਹਾ ਵੀ ਅਹੀਂ 350 ਸਾਲਾਂ ਦੀ ਸ਼ੁਰੂਆਤ ਸ਼ਿਦੀ ਦਿਹਾੜੇ ਦੀ ਉਹ ਸ਼੍ਰੀਨਗਰ ਤੋਂ ਕਰ ਰਹੇ ਹਨ ਉਹਨਾਂ ਨੇ ਕੀਤੀ ਵੀ ਉਹ ਪਰ ਤੁਸੀਂ ਮੈਨੂੰ ਦੱਸੋ ਉਹ ਜੋ ਕੁਝ ਉੱਥੇ ਪ੍ਰੋਗਰਾਮ ਹੋਇਆ ਉਹ ਲੱਗਦਾ ਵੀ ਗੁਰੂ ਤੇਗ ਬਹਾਦਰ ਪਾਸ਼ਾ ਦੀ ਸ਼ਿਦੀ ਸਤਾਬਦੀ ਮਨਾਈ ਜਾ ਰਹੀ ਹੈ ਭਾਈ ਮਤੀ ਦਾਸ ਜਿਨ੍ਹਾਂ ਨੂੰ ਸਿੱਖੀ ਲਈ ਜਾਂ ਤਿਲਕ ਜੰਜੂ ਦੀ ਰਾਖੀ ਲਈ ਧਾਰਮਿਕ ਆਜ਼ਾਦੀ ਲਈ ਮਜਲੂਮਾਂ ਲਈ ਆਰੇ ਦੇ ਨਾਲ ਚੀਦੇ ਗਏ ਉਹਦੀ ਗੱਲ ਹੋਈ ਭਾਈ ਦਿਆਲਾ ਜੀ ਭਾਈ ਸਤੀਦਾਸ ਜੀ ਉਹ ਜਿਹੜੇ ਤਰੀਕੇ ਦਾ ਉੱਥੇ ਕੁਝ ਹੋਇਆ ਵਾ ਉਹਨੇ ਸਿੱਖਾਂ ਦੇ ਹਰਿਆਣੋਂ ਬਲੁੰਦ ਰਿਆ ਔਰ ਇਥੇ ਸ਼ਿਕਾਇਤਾਂ ਦੀ ਲੈਣ ਲੱਗੀ ਬਹੁਤ ਸ਼ਿਕਾਇਤਾਂ ਅੱਜ ਉਹਨਾਂ ਜਿਹਦੇ ਆਪਾਂ ਉੱਤੇ ਕਾਰਵਾਈ ਪਾਈ ਹੈ ਤੇ ਕਰਨਾ ਸਿਆਸਤਾ ਇਹ ਕਾਰਵਾਈ ਪਾਉਂਦੇ ਵੇਖੋ ਜੀ ਇਸ ਕਰਕੇ ਉਹ ਮਨਿਸਟਰ ਨੂੰ ਪੰਜਾਬ ਸਰਕਾਰ ਨੂੰ ਤੇ ਉਹ ਭਾਸ਼ਾ ਵਿਭਾਗ ਦਾ ਜਿਹੜਾ ਵੀ ਕੋਈ ਡਾਇਰੈਕਟਰ ਆ ਮੈਨੂੰ ਨਹੀਂ ਪਤਾ ਕੌਣ ਆ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਔਰ ਤੇ ਸਪਸ਼ਟ ਕਰਨਾ ਚਾਹੀਦਾ ਇਹ ਕਿਉਂ ਕੀਤਾ ਇਹਦੇ ਨਾਲ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਔਰ ਭਾਸ਼ਾ ਵਿਭਾਗ ਦੇ ਆਪਣਾ ਕੰਮ ਕਰੇ ਇਹ ਦੱਸਣ ਵੀ ਇਹਨਾਂ ਨੇ ਗੁਰੂ ਤੇਗ ਬਹਾਦਰ ਪਾਸ਼ਾ ਤੇ ਕਿੰਨੀਆਂ ਕਿਤਾਬਾਂ ਜਾਰੀ ਕੀਤੀਆਂ ਗੁਰੂ ਸਾਹਿਬ ਜਿੱਥੇ-ਜਿੱਥੇ ਗਏ ਉਹਨਾਂ ਸਥਾਨਾਂ ਦੇ ਬਾਰੇ ਕੀ ਖੋਜ ਕੀਤੀ ਕਿੰਨੀਆਂ ਕਿਤਾਬਾਂ ਆਈਆਂ ਸਿੱਧੀ ਯਾਤਰਾ ਗੁਰੂ ਸਾਹਿਬ ਦੀ ਉਹਤੇ ਕੀ ਕੀਤਾ ਕੰਮ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਉਹ ਇਹ ਨਾਚ ਗਾਣੇ ਕਰਾਉਣੇ ਭਾਸ਼ਾ ਵਿਭਾਗ ਦਾ ਥੋੜਾ ਕੰਮ ਉਹ ਤੇ ਹੋ ਰਿਹਾ ਇਥੇ ਉੱਦਾਂ ਵੀ ਲੋਕ ਨੱਚਦੇ ਫਿਰਦੇ ਆ ਇਹਨਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਜਿਹੜੇ ਇਹਨਾਂ ਦੇ ਆਪਣੇ ਕੰਮ ਹੈਗੇ ਆ ਤੋਂ ਮੈਂ ਫੇਰ ਕਹਿਣਾ ਆ ਸਰਕਾਰ ਨੂੰ ਕਿ ਦੇਖੋ ਸਦੀ ਆ ਰਹੀ ਆ ਤੁਸੀਂ ਬੜੇ ਤਰੀਕੇ ਦਾ ਯੋਗਦਾਨ ਪਾ ਸਕਦੇ ਹੋ ਪਾਓ ਸਵਾਗਤ ਆ। ਖੁੱਲੇ ਦਿਲ ਨਾਲ ਸਵਾਗਤ ਆ। ਅਨੰਦਪੁਰ ਸਾਹਿਬ 1699 ਦੇ ਵਿੱਚ ਉਹਨੂੰ ਛਟਾਰਾਂ ਕੀਤਾ ਗਿਆ ਕਰਾ ਦੋ। ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ 1999 ਵਿੱਚ। ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ 1699 ਦੇ ਖਾਲਸੇ ਦੇ ਸਿਰਜਣਾਈ ਆ ਤੇ 1999 ਛਟਾਰਾਂ ਗਈ। ਉੱਥੇ ਸਟੇਜਾਂ ਦੇ ਉੱਤੇ ਕੋਈ ਵੀ ਆ ਸਕਦਾ। ਆਣ ਕੇ ਮੱਥਾ ਟੇਕ ਕੇ ਮਹਾਰਾਜ ਨੂੰ ਬੈਠੇ ਉਹਦੀ ਹਾਜ਼ਰੀ ਵੀ ਲਵਾਉਂਦੇ ਆ। ਇੱਲਾਮ ਇਦਾਂ ਹੀ ਰਿਹਾ। ਤੋਂ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ ਆ ਬਹੁਤ ਕੰਮ ਪੰਜਾਬ ਦੇ ਵਿੱਚ ਜਿਵੇਂ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ ਇੱਥੇ। ਗੁਰੂ ਤੇਗ ਬਹਾਦਰ ਮਾਰਗ ਦੇ ਉੱਤੇ ਸਰਕਾਰ ਕੋਈ ਵਿਚਾਰ ਕਰ ਰਹੀ ਆ। ਕਰ ਸਕਦੀ ਆ। ਵੱਡੇ ਕੰਮ ਕਰਨ, ਬੜਾ ਕੁਝ ਕਰਨ ਵਾਲਾ ਆ। ਆਨੰਦਪੁਰ ਸਾਹਿਬ ਕੋਲਵਾ ਜਿਹੜਾ ਤੁਹਾਨੂੰ ਮੈਂ ਕਿਹਾ ਸੀ ਉਹ ਦਿਨ ਪ੍ਰੈਸ ਨੂੰ ਮੈਂ ਲੈ ਹੀ ਜਾਣਾ ਕਿਸ ਦਿਨ। ਬਸ ਤੁਸੀਂ ਆਇਓ ਉੱਥੇ ਨਾਲੇ ਤੇ ਗੁਰੂ ਦੇ ਦਰਸ਼ਨ ਕਰਿਓ। ਪੁਲ ਦੇ ਉੱਤੇ ਖੜ ਕੇ ਦੱਸਿਓ ਵੀ ਆਪਾਂ ਕਿਸੇ ਹਾਦਸੇ ਨੂੰ ਡੀਗ ਰਹੇ ਆ ਸਾਰਾ ਮਾਝਾ ਸਾਰਾ ਮਾਲਵਾ ਸਾਰਾ ਦੁਆਬਾ ਉਹ ਦਰਿਆ ਸਤਲੁਜ ਦੇ ਪੁਲ ਦੇ ਉੱਤੋਂ ਦੀ ਲੰਘ ਕੇ ਜਾਂਦਾ ਸ਼ਤਾਬ ਦੀ ਆ ਰਹੀ ਆ ਸਰਕਾਰ ਨਾਮੇ ਬਹੁਤ ਖੁਸ਼ੀ ਸਾਨੂੰ ਵੀ ਇਹ ਇਦਾਂ ਆਪਣਾ ਯੋਗਦਾਨ ਜ਼ਰੂਰ ਪਾਵੇ ਔਰ ਇਹਨਾਂ ਨੂੰ ਪਾਉਣਾ ਚਾਹੀਦਾ ਬਾਕੀ ਜੋ ਕੁਝ ਹੋਇਆ ਇਹਦੇ ਨਾਲ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਆ ਸਰਕਾਰ ਨੂੰ ਇਹ ਤੇ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਕਿਉਂਕਿ ਗੱਲ ਵੇਖੋ ਮਾਨ ਮਰਿਆਦਾ ਇਹ ਢੀ ਵੱਡੀ ਅਦੁੱਤੀ ਸ਼ਹਾਦਤ ਆ ਗੁਰੂ ਤੇਗ ਬਹਾਦਰ ਪਾਸ਼ਾ ਦੀ ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਦੱਸਿਆ ਵੀ ਆਪਣੇ ਆਲੀ ਤੇ ਸਾਰੀ ਕੁਛ ਕਰ ਜਾਂਦੇ ਆ ਜਿਨ੍ਹਾਂ ਨਾਲ ਤੁਹਾਡੀ ਸੋਚ ਵੀ ਨਹੀਂ ਮਿਲਦੀ ਉਹਨਾਂ ਲਈ ਗੁਰੂ ਨੇ ਸ਼ਹਾਦਤ ਦਿੱਤੀ ਉਸ ਸ਼ਹਾਦਤ ਤੋਂ ਬਾਅਦ ਇਥੋਂ ਦਾ ਬਹੁਤ ਕੁਝ ਬਦਲਿਆ ਉਸ ਸ਼ਹਾਦਤ ਨੂੰ ਇਸ ਤਰੀਕੇ ਨਾਲ ਮਨਾਉਣਾ ਜੇ ਇਦਾਂ ਮਨਾਉਣਾ ਵਾ ਤਾਂ ਫਿਰ ਕੀ ਮਨਾਉਣਾ ਵਈ ਇਹ ਆਪਾਂ ਬੇਅਦਬੀ ਕਰ ਰਹੇ ਆ ਗੁਰੂ ਸਾਹਿਬ ਦੀ ਸ਼ਹੀਦਾਂ ਦੀ ਤੇ ਉਹਨਾਂ ਦੀ ਜਿਹੜੇ ਗੁਰੂ ਸਾਹਿਬ ਨੂੰ ਸਮਰਪਿਤ ਸਿੱਖ ਹਨ। ਤੋਂ ਇਦਾਂ ਦਾ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਔਰ ਪੰਥ ਨੂੰ ਸਪਸ਼ਟ ਕਰਨਾ ਚਾਹੀਦਾ। ਬਾਕੀ ਕੋਈ ਵੀ ਸਿੱਖ ਸੱਚਾ ਸਿੱਖ ਇਹਨੂੰ ਬਰਦਾਸ਼ਤ ਨਹੀਂ ਕਰਦਾ। ਜੇ ਸਰ ਸਾਹਿਬ ਜੀ ਦੇਖ ਰਹੇ ਆਸੀਂ ਕਿ ਇਹ ਵੀ ਮੰਗ ਉੱਠੀ ਆ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਹਰਜੋਤ ਬੈਂਸ ਨਾਲ ਉਹਨਾਂ ਦੀ ਜਿਹੜੀ ਮੈਨੇਜਮੈਂਟ ਨੇ ਕੀਤਾ ਇਹ ਜਿਨ੍ਹਾਂ ਨੇ ਉੱਥੇ ਮੈਨੇਜ ਸਾਰਾ ਕੀਤਾ ਨਾਲ ਵੀਰ ਸਿੰਘ ਆਂਦੀ ਹੈ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਉਸ ਤੋਂ ਇਲਾਵਾ ਪੰਜਾਬ ਸਰਕਾਰ ਦਾ ਜਿਹੜਾ ਵਿਭਾਗ ਹੈ ਉਹ ਵੀ ਇਹਨਾਂ ਦੇ ਉੱਤੇ ਵਿਭਾਗੀ ਕਾਰਵਾਈ ਕਰੇ ਯਾਨੀ ਕਿ ਇਹਨਾਂ ਦੀ ਸਸਪੈਂਸ਼ਨ ਵੀ ਕੀਤੀ ਜਾਣੀ ਚਾਹੀਦੀ ਹੈ ਕਿ ਵਾਰ-ਵਾਰ ਰੋਕੇ ਜਾਣ ਤੋਂ ਬਾਅਦ ਵੀ ਇਹ ਨਹੀਂ ਹਟ ਰਹੇ ਜਾਣਬੁੱਝ ਕੇ ਇੱਕ ਕਾਟੋ ਪੁਲੇਸ ਵਾਲਾ ਇਹ ਲਗਾਤਾਰ ਸਿਸਟਮ ਬਣਾ ਰਹੇ ਨੇ ਦੇਖੋ ਵਿਭਾਗੀ ਤੇ ਉਹਨਾਂ ਨੇ ਦੇਖਣਾ ਕੀ ਕਰਨਾ ਕੀ ਨਹੀਂ ਕਰਨਾ ਪਰ ਕਿਉਂਕਿ ਆਈਂ ਸਾਰੇ ਗੁਰੂ ਨੂੰ ਸਮਰਪਤਾ ਆਪਾਂ ਸਾਰੇ ਭਾਵੇਂ ਕੋਈ ਕਿਸੇ ਵੀ ਧਰਮ ਦਾ ਇੱਥੇ ਹਰ ਬੰਦਾ ਗੁਰੂ ਦਾ ਸਤਿਕਾਰ ਕਰਦਾ ਇੱਜ਼ਤ ਕਰਦਾ ਤੇ ਜੇ ਇਹਨਾਂ ਦੇ ਵਿੱਚ ਗੁਰੂ ਦੇ ਪ੍ਰਤੀ ਕੋਈ ਸ਼ਰਧਾ ਭਾਵਨਾ ਹੈ ਤਾਂ ਇਹਨਾਂ ਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਔਰ ਬੜੀ ਜਲਦੀ ਕਰਨਾ ਚਾਹੀਦਾ ਸਿੰਘ ਸਾਹਿਬ ਜਿਸ ਤਰੀਕੇ ਨਾਲ ਵਿਵਾਦ ਚੱਲ ਰਿਹਾ ਛੋਟੀ ਕਿਤੇ ਤੋਂ ਵੀ ਪੰਜਾਬ ਸਰਕਾਰ ਵੱਲੋਂ ਗਿਆ ਸਾਂਝੇ ਤੌਰ ਤੇ ਛੁਣਕ ਕਮੇਟੀ ਵੀ ਕਬੱਡੀ ਸੰਸਥਾ ਹੈ ਪੰਜਾਬ ਸਰਕਾਰ ਐਸੋ ਜੋਂ ਦੇ ਵਿੱਚ ਹੈ ਦੋਵਾਂ ਵੱਲੋਂ ਆਪਸੀ ਸਹਿਯੋਗ ਦੇ ਨਾਮ ਨਰੰਦ੍ਰੇਪੁਰ ਤਾਲ ਵਿੱਚ ਕਮੇਟੀ ਕੋ ਇੱਕ ਦੂਜੇ ਨਾਲ ਵਿਚਾਰ ਟੰਦਰਾ ਹੋਣਾ ਚਾਹੀਦਾ ਸੀ ਛੁਣਕ ਕਮੇਟੀ ਨੂੰ ਬਾਹਰ ਕਰਨੀ ਚਾਹੀਦੀ ਸੀ ਜੇ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਰਾਜੇ ਕਾਲਤਖ ਸਾਹਿਬ ਆਣ ਕੇ ਦੱਸੇ ਵੀ ਅਸੀਂ ਮਨਾਉਣਾ ਚਾਹੁੰਦੇ ਹਾਂ ਸਾਨੂੰ ਰੂਪਰੇਖਾ ਜਾਂ ਅਸੀਂ ਕਿਦਾਂ ਸਹਿਯੋਗ ਕਰੀਏ ਛੁਣਕ ਕਮੇਟੀ ਦਾ ਪੰਥ ਦਾ ਕਿਉਂਕਿ ਪੰਥ ਦੇ ਕੰਮ ਪੰਥ ਨਹੀਂ ਕਰਨੇ ਪੰਥ ਦੇ ਕੰਮ ਪੰਥੀ ਕਰੂ ਪੰਥ ਨੂੰ ਪੰਥ ਦੀਆਂ ਪਰੰਪਰਾਵਾਂ ਦਾ ਪਤਾ ਉਹ ਕੰਮ ਪੰਥ ਨਹੀਂ ਕਰਦੇ ਆ ਪਰ ਇਹਨਾਂ ਦਾ ਕੀ ਯੋਗਦਾਨ ਹੋਵੇ ਮੈਂ ਤੁਹਾਨੂੰ ਦੱਸ ਵੀ ਦਿੱਤਾ ਬੜਾ ਕੁਝ ਕਰਨ ਵਾਲਾ ਕਰਨੇ ਉਹਦੇ ਵਿੱਚ ਵੀ ਤੇ ਹੋਣਾ ਵੀ ਇਹ ਸ਼ਤਾਬਦੀ ਮਨਾਈ ਆ ਇਸ ਕਰਕੇ ਦੇਖੋ ਇਹ ਆ ਜਾਣ ਦੱਸਣਾ ਆਪਣਾ ਪੱਖ ਰੱਖਣਾ ਕੋਈ ਗੱਲ ਨਹੀਂ ਅਕਾਲ ਤੱਕ ਸਾਹ ਜਿਹੜਾ ਵਾ ਉਹ ਤੇ ਸੱਚੇ ਪਾਤਸ਼ਾਹ ਦਾ ਸੱਚਾ ਤਖਤ ਆ ਔਰ ਇਹ ਵੀ ਸਰਕਾਰ ਪੰਜਾਬ ਦੀ ਆ ਤੇ ਪੰਜਾਬ ਪੰਜਾਬੀ ਚ ਚੁੰਨਦੇ ਆ ਤੇ ਇੱਥੇ ਸਾਡੇ ਸਾਰਿਆਂ ਦੇ ਦਿਲ ਦੇ ਵਿੱਚ ਮਨ 'ਚ ਗੁਰੂ ਪ੍ਰਤੀ ਸ਼ਰਧਾ ਦਾ ਭਾਵਨਾ ਤੇ ਆ ਜਾਣ ਉਹ ਸੰਜੋਗ ਕਰਨ ਦੇ ਬੜੇ ਤਰੀਕੇ ਆ ਤੇ ਕਰ ਸਕਦੇ ਤੇ ਕਰਨਾ ਚਾਹੀਦਾ ਆਸਤਕਾਰ ਮਿਲ ਜੀ ਦੇਖੋ ਕਿੰਨੀਆਂ ਸ਼ਤਾਬਨੀਆਂ ਪਹਿਲਾਂ ਲੰਗੀਆਂ ਗੁਰੂ ਕੇ ਬਾਗ ਦੇ ਮੋਰਚੇ ਦੀ ਲੰਗੀ ਜਾਂ ਤੋਂ ਦੇ ਮੋਰਚੇ ਦੀ ਲੰਗੀ ਗੁਰੂ ਰਾਮਦਾਸ ਪਾਸ਼ਾ ਜੀ ਦਾ 450 ਸਾਲਾ ਪ੍ਰਕਾਸ਼ ਦਿਹਾੜਾ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਉਦੋਂ ਕੁਝ ਹੋਇਆ ਗੁਰੂ ਰਾਮਦਾਸ ਜੀ ਦਾ ਗੁਰਿਆਈਪੁਰਪ ਤੇ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਉਦੋਂ ਤੁਸੀਂ ਮੈਨੂੰ ਦੱਸੋਗੇ ਵੀ ਕੀ ਕੁਝ ਹੋਇਆ ਹੁਣ ਅੱਧ ਕੀ ਚਲੋ ਕਰ ਰਹੇ ਆ ਪਰ ਉਹ ਕਰਨ ਜੋ ਇਹਨਾਂ ਦਾ ਕਾਰਜ ਹੈ ਉਹ ਕਰਨਾ ਚਾਹੀਦਾ ਵਾ ਮੈਂ ਸਵਾਗਤ ਕਰੂੰਗਾ ਜੇ ਉਹਦੇ ਤੋਂ ਪਹਿਲਾਂ ਪਹਿਲਾਂ ਜਿਹੜਾ ਰੋਡ ਆ ਗੜ ਸ਼ੰਕਰ ਵਾਲਾ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸਰਕਾਰ ਕੱਲ ਤੋਂ ਸ਼ੁਰੂ ਕਰੇ ਮੈਂ ਵੀ ਚਲ ਜੂਗਾ ਉੱਥੇ ਔਰ ਵੱਡੇ ਪੱਦਰ ਦੇ ਉੱਤੇ ਮਹੀਨੇ ਦੋ ਆ ਮਹੀਨਿਆਂ ਚ ਨਿਵੇੜਦੇ ਸਾਰਾ ਪੰਥ ਕਹੂਗਾ ਵਾਕਈ ਸਰਕਾਰ ਨੇ ਸ਼ਤਾਬਦੀ ਮਨਾਉਣ ਲਈ ਕੁਛ ਕਰਤਾ ਨਹੀਂ ਉਹ ਕਰਦੇ ਨੇ ਨਾ ਤੇ ਕੰਮ ਠੀਕ ਸਾਹਿਬ ਜੇ ਸਰਕਾਰ ਨੂੰ ਪਿਆ ਸਰਕਾਰ ਤੋਂ ਸੇਧ ਲੈਣੀ ਚਾਹੀਦੀ ਇਸ ਪੱਦਰ ਤੇ ਪਿਆ ਸਰਕਾਰ ਵੱਲੋਂ ਦਸ਼ਵ ਪੀਤਾ ਦੀ ਸ਼ਤਾਬਦੀ ਮਨਾਣੀ ਚਾਹੀਦੀ ਦੇਖੋ ਸ਼੍ਰੀ ਨਤੀਸ਼ ਕੁਮਾਰ ਜੀ ਜਿਹੜੇ ਸਿਆਮਉਥੋਂ ਦੇ ਮੁੱਖ ਮੰਤਰੀ ਉਹਨਾਂ ਨੇ ਸਾਰਾ ਅਰੇਂਜਮੈਂਟ ਕੀਤਾ ਇਹ ਤੱਕ ਤੰਬੂ ਹੋਰ ਖਰਚੇ ਕਰੋੜਾਂ ਦੇ ਪਰ ਉਹਨਾਂ ਨੇ ਕੀ ਕਿਹਾ ਮਨਾਊਗਾ ਖਾਲਸਾ ਪੰਥ ਮਨਾਇਆ ਸਿੱਖਾਂ ਨੇ ਉਹਦੇ ਤੋਂ ਇਹਨਾਂ ਨੂੰ ਸੇਧ ਲੈ ਲੈਣੀ ਚਾਹੀਦੀ ਆ ਬਾਕੀ ਤੁਸੀਂ ਦੱਸੋ ਕਈ ਸਰਕਾਰੀ ਐਲਾਨ ਵੀ ਹੁੰਦੇ ਐਲਾਨ ਖੋਕੇ ਵੀ ਨਹੀਂ ਹੋਣੇ ਚਾਹੀਦੇ ਸੁਲਤਾਨਪੁਰ ਲੋਧੀ ਜਦੋਂ ਗੁਰੂ ਸਾਹਿਬ ਜੀ ਦਾ 550 ਸਾਲਾ ਪ੍ਰਕਾਸ਼ ਪੁਰ ਮਨਾਇਆ ਗਿਆ ਉਸ ਵੇਲੇ ਬੜੇ ਐਲਾਨ ਹੋਏ ਤੁਸੀਂ ਗੈਹਣ ਕਦੀ ਸੁਲਤਾਨਪੁਰ ਲੋਧੀ ਉੱਥੇ ਵੇਖਿਓ ਵੀ ਹਾਲ ਕੀ ਬਣਿਆ ਪਿਆ ਮਲ ਰੋਡ ਬੁੱਟੇ ਪਏ ਆ ਗੁਰੂ ਨਾਨਕ ਸਾਹਿਬ ਦੀ ਉਹ ਧਰਤੀ ਆ ਐਲਾਨ ਫੋਕੇ ਵੀ ਨਹੀਂ ਹੋਣੇ ਚਾਹੀਦੇ ਵੇਖੋ ਬਾਕੀ ਤੇ ਰਾਜਨੀਤੀ ਇਹਨਾਂ ਦਾ ਚੱਲੀ ਜਾਂਦਾ ਪਰ ਧਰਮ ਦੇ ਖੇਤਰ ਦੇ ਵਿੱਚ ਜਦੋਂ ਕੋਈ ਵਾਅਦਾ ਕਰ ਲੈਂਦੇ ਉਹਨੂੰ ਪੂਰਾ ਕਰ ਦੇਣਾ ਚਾਹੀਦਾ ਔਰ ਇਸ ਪਾਸੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ